ਸੰਘਣੀ ਧੁੰਦ ਦੇ ਕਾਰਨ ਨਾਭਾ ਦੀ ਸਬ ਤਹਿਸੀਲ ਭਾਦਸੋਂ ਦੇ ਪਿੰਡ ਦਿੱਤੂਪੁਰ ਜੱਟਾਂ ਵਿਖੇ ਵਾਪਰਿਆ ਭਿਆਨਕ ਹਾਦਸਾ। ਪਿੰਡ ਦੇ ਤਿੰਨ ਨੌਜਵਾਨਾਂ ਦੀ ਗੱਡੀ ਟੋਭੇ ਵਿੱਚ ਡਿੱਗਣ ਕਾਰਨ ਹੋਈ ਮੌਤ, ਇਲਾਕੇ ਵਿੱਚ ਸੋਗ ਦੀ ਲਹਿਰ। ਕੀ ਨਾਮ ਹੈ ਵੀਰ ਜੀ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕੀ ਭਾਣਾ ਵਾਪਰਿਆ ਇਹ ਬਹੁਤ ਵੱਡਾ ਹਾਦਸਾ?
ਭਾਣਾ ਤਾਂ ਐਂ ਤਾਂ ਵੀਰੇ, ਉਧਰੋਂ ਸਾਡੇ ਲਵੋਂ ਲੱਗ ਕੇ ਆਏ ਨੇ ਇਹ, ਅਸੀਂ ਉੱਥੇ ਸੇਕ ਰਹੇ ਤੇ ਬੈਠੇ ਸਾਢੇ ਕੁ ਅੱਠ ਵਜੇ।
ਹੂੰ।
ਇਹ ਪੰਜ ਬੰਦੇ ਤੇ।
ਅੱਛਾ।
ਪੰਜੇ ਬੰਦੇ ਆਏ ਨੇ, ਇੱਕ ਬੰਦਾ ਇਹਨਾਂ ਨੇ ਉੱਥੇ ਲਾਤਾ ਯਾਰ ਨਾਲੇ ਟੋਭੇ ਤੇ ਵੀ ਧੁੰਦ ਜ਼ਿਆਦੀ ਆ, ਸਾਨੂੰ ਰਸਤਾ ਦੱਸ ਦੇ।
ਹਾਂ।
ਤੇ ਚਾਰ ਬੰਦੇ ਵਿੱਚ ਤੇ ਜਦੋਂ ਇਹਨਾਂ ਨੇ ਗੱਡੀ ਹੱਕੀ, ਉਹ ਵਿਚਾਰਾ ਮੂਹਰੇ ਲੰਘ ਗਿਆ ਤੇ ਪਤਾ ਨਹੀਂ ਇਹਨਾਂ ਨੂੰ ਭੁਲੇਖਾ ਪੈ ਗਿਆ, ਕੀ ਹੋਇਆ ਕੀ ਨਹੀਂ, ਇਹ ਟੋਭੇ 'ਚ ਗਿਰ ਗਈ ਗੱਡੀ।
ਅੱਛਾ।
ਟੋਭੇ 'ਚ ਗਿਰੀ, ਚਲੋ ਜਿਹੜਾ ਬਾਹਰ ਤੋਂ ਉਹਨੇ ਫੋਨ ਫਾਨ ਕਰੇ ਵਿਚਾਰੇ ਨੇ, ਜਾਨੂੰ ਸਾਡੇ ਆਉਂਦੇ ਨੂੰ ਜਾਣੀ ਤਿੰਨ ਬੰਦੇ ਡੁੱਬ ਗਏ ਤੇ ਵਿਚਾਰੇ ਚੌਥਾ ਸ਼ੀਸ਼ੇ ਜਿਹਨੂੰ ਬਾਹਰ ਨਿਕਲ ਗਿਆ।
ਹੂੰ।
ਹੈਗਾ ਵਿੱਚ ਇਹਦਾ।
ਤਿੰਨ ਬੰਦਿਆਂ ਦੀ ਡੈਥ ਹੋ ਗਈ।
ਤਿੰਨ ਬੰਦੇ ਡੈਥ ਹੋ ਗਈ, ਚੌਥਾ ਅਸੀਂ ਖਿੱਚ ਕੇ ਜਾਣੀ ਬਾਹਰ ਕੱਢਿਆ।
ਹੂੰ, ਕਿੰਨੀ ਕੁ ਉਮਰ ਸੀਗੀ ਬੱਚਿਆਂ ਦੀ?
ਤੇ ਉਮਰ ਤਾਂ ਉਹੀ ਬਾਈ ਤੇਈ ਸਾਲ, ਕੋਈ ਪੱਚੀ ਸਾਲ ਜੀ ਵਿਚਾਰਾ। ਇੱਕ ਮੁੰਡਾ ਨੇਵੀ ਚ ਤਾਂ ਤੇ ਦੋ ਛੋਟੇ ਤੇ ਇੱਕ ਪੜਦਾ ਤਾ, ਇੱਕ ਵੇਰਕਾ ਚ ਲੱਗਿਆ ਉਹਦਾ। ਤੇ ਐਂ ਜਾਨੂੰ ਅਸੀਂ ਆਏ ਜਾਨੂੰ ਵੀਹ ਪੱਚੀ ਮਿੰਟ ਲੰਘ ਗਏ ਜੀ।
ਹਾਂਜੀ।
ਵੀਹ ਪੱਚੀ ਮਿੰਟਾਂ ਬਾਅਦ ਜਦੋਂ ਅਸੀਂ ਬਾਹਰ ਕੱਢੇ, ਜਦੋਂ ਵਿਚਾਰੇ ਜਦੋਂ ਡੈਡੇ ਦੇ ਫਿਰ ਜਦੋਂ ਹਸਪਤਾਲ ਚ ਲੈ ਗਏ ਜਾਣ ਸਾਰੇ ਉਹਨਾਂ ਨੇ ਕਹਿਤਾ ਵੀ ਨਹੀਂ ਭਾਈ, ਮਤਲਬ ਵੀ ਡੈਡੇ ਨੇ।
ਹੂੰ।
ਮੈਂ ਇਹ ਵਿਚਾਰਿਆਂ ਦਾ ਹੋਇਆ ਬਹੁਤ ਮਾੜਾ।
ਨੇਵੀ ਵਾਲਾ ਹੁਣੇ ਛੁੱਟੀ ਆਇਆ ਵਾ ਸੀ?
ਇਹ ਨੇਵੀ ਨੂੰ ਤਿੰਨ ਮਹੀਨੇ ਹੋ ਗਏ ਤੇ ਆਏ ਨੂੰ।
ਹਾਂ।
ਫੇਰ ਘਰ ਪਾ ਗਿਆ, ਲੈਂਟਰ ਪਾਇਆ, ਤਾਂ ਹੁਣ ਇਹਨਾਂ ਨੇ ਇੱਕ ਜਾਣਾ ਦਾ ਬਸ ਜਾਣਾ ਦਾ ਵਿਚਾਰੇ ਨੇ ਜੀ, ਮਤਲਬ ਐ ਹੋਇਆ ਜੀ। ਤੇ ਸਾਰੇ ਤਿੰਨੇ ਇਕੱਲੇ ਇਕੱਲੇ, ਇੱਕ ਇੱਕ ਦੋ ਦੋ ਭੈਣ ਰਹਿ ਗਈ ਇਕੱਲੇ ਇਕੱਲੇ ਵਿਚਾਰਿਆਂ ਦੀ। ਪਰਿਵਾਰ ਇਹ ਵਿਹਲੇ ਹੋ ਗਏ ਜੀ ਵਿਚਾਰੇ ਬਹੁਤ, ਸਾਰੇ ਤਿੰਨੇ ਪਰਿਵਾਰ ਸਾਊ ਤੇ ਵਿਚਾਰੇ। ਹਾਂ ਜੀ, ਬਹੁਤ ਵਧੀਆ ਪਰਿਵਾਰ ਤੇ ਵਿਚਾਰੇ।
ਇਹ ਸਵਾ ਕੁ ਅੱਠ ਵਜੇ ਦੀ ਗੱਲ ਆ। ਪਿੰਡ ਤੋਂ ਆਪਣੇ ਦੋਸਤ ਦੇ ਘਰ ਜਾ ਰਹੇ ਸੀ ਵੀਰੇ ਇਹ। ਵਿੱਚ ਮੰਨ ਲਓ ਵੀ ਰਸਤੇ 'ਚ ਟੋਭਾ ਆਉਂਦਾ, ਉਹ ਧੁੰਦ ਜ਼ਿਆਦਾ ਹੋਣ ਕਾਰਨ ਉਹਨਾਂ ਨੇ ਇੱਕ ਬੰਦੇ ਨੂੰ ਆਪਣੇ ਨੂੰ ਉਤਾਰ ਕੇ ਕਹਿੰਦੇ ਵੀ ਸਾਨੂੰ ਰਸਤਾ ਦੱਸ ਦੇ, ਤੇ ਉਹ ਹਜੇ ਦਸ ਕੁ ਕਦਮ ਮੰਨ ਲਓ ਵੀ ਤੁਰ ਕੇ ਆਇਆ ਰਸਤਾ ਦੱਸਦਾ, ਤੇ ਇਹਨਾਂ ਦੀ ਗੱਡੀ ਦਾ ਇਹਨਾਂ ਦਾ ਜਾਂ ਤਾਂ ਮਨ ਬਣ ਗਿਆ ਵੀ ਵਾਪਸ ਕਰ ਲੈਂਦੇ ਹਾਂ, ਮੋੜ ਲੈਂਦੇ ਹਾਂ, ਜਾਂ ਇਹਨਾਂ ਦਾ ਟਾਇਰ ਇੱਧਰ ਨੂੰ ਸਲਿੱਪ ਹੋ ਗਿਆ ਤੇ ਚਾਰ ਗੱਡੀ 'ਚ ਜਿਹੜੇ ਉਹ ਪਲਟ ਗਈ ਗੱਡੀ ਵੀਰੇ।
ਹੂੰ। ਹੂੰ। ਹੂੰ।
ਹਾਂਜੀ।
ਤੇ ਕਿੰਨੀ ਕੁ ਉਮਰ ਸੀਗੀ ਬੱਚਿਆਂ ਦੀ?
ਉਮਰ ਵੀਰੇ ਇੱਕ ਸੋਲਾਂ ਸਾਲ ਦਾ ਸੀ, ਇੱਕ ਹੈਗਾ ਸੀ ਪੱਚੀ ਸਾਲ ਦਾ, ਤੇ ਇੱਕ ਮੁੰਡਾ ਨੇਵੀ 'ਚ ਸੀ, ਉਹ ਤੀਹ ਸਾਲ ਦਾ ਸੀ ਵੀਰੇ। ਹਾਂਜੀ।
ਤੇ ਪਰਿਵਾਰ ਚ ਕੌਣ ਕੌਣ ਨੇ ਇਹਨਾਂ ਦੇ?
ਪਰਿਵਾਰ 'ਚ ਵੀਰੇ ਇੱਕ ਮੁੰਡਾ ਦਾ ਇਕੱਲਾ ਹੈ ਜਿਹੜਾ ਨੇਵੀ 'ਚ ਆ, ਤੇ ਦੂਜਿਆਂ ਦੇ ਇੱਕ ਇੱਕ ਸਿਸਟਰ ਆ ਵੀਰੇ।
ਇਕੱਲੇ ਉਹ ਸੀਗੇ? ਹੂੰ।
ਉਹ ਬੜ ਵਧੀਆ ਲੱਗਦਾ ਨਾ ਬੰਦਾ, ਉਹ ਜਗ੍ਹਾ ਖੁੱਲੀ ਰਹੀ ਕਿਤੇ ਮਾੜੀ ਜਿਹੀ। ਠੀਕ ਹੈ ਨਾ ਨਾ ਉਹ ਗੱਡੀ ਤੋੜ ਲਈ ਉਹਨੇ, ਉਹ ਉੱਥੇ ਲਾ ਗਿਆ ਮਗਰ ਗੱਡੀ ਤੋੜ ਕੇ।
ਬਘੇਲਾ ਕੁਦਰ ਗਿਆ, ਵਿੱਚ ਗਿਰੀ ਜਦੇ ਬਾਹਰ ਹੋ ਗਿਆ। ਉਹ ਬਾਹਰ ਹੋਇਆ ਵਾ, ਮਤਲਬ ਉਹ ਵਿੱਚ ਲੱਤਾਂ ਫਸ ਗਈਆਂ ਉਹਦੇ ਥੱਲੇ, ਆ ਛਾਤੀ ਯਾਰ ਮੂੰਹ ਬਾਹਰ ਰਹਿ ਗਿਆ। ਉਹ ਫਿਰ ਗਾਹ ਪਈ ਗਿਆ, ਕਹਿੰਦਾ ਮੈਨੂੰ ਤਾਂ ਕੱਢ ਲਓ ਵੀ ਉਹਦਾ ਡੁੱਬ ਗਏ ਵਿਚਾਰੇ। ਮਤਲਬ ਜ਼ਿਆਦਾ ਅਸੀਂ ਦੇਖਿਆ ਕਿ ਮਗਰਲੇ ਕੱਲੇ ਟਾਇਰ ਮਾੜੇ ਮਾੜੇ ਦਿਖਦੇ ਤੇ ਬਾਕੀ ਸਾਰੀ ਗੱਡੀ ਡੁੱਬੀ ਹੋਈ ਸੀ। ਤੇ ਫਿਰ ਜਾਨੂੰ ਬੰਦੇ ਚਾਰ ਪੰਜ ਵਿੱਚ ਬੜੇ ਵਿਚਾਰੇ, ਚਾਰ ਪੰਜ ਕੀ ਕਰਦੇ ਨੇ, ਤੇ ਭੱਜ ਕੇ ਲੱਜ ਲਿਆਂਦੀ। ਜਾਨੂੰ ਵੀਹ ਪੱਚੀ ਮਿੰਟ ਲੰਘ ਗਏ, ਵੀਹ ਪੱਚੀ ਮਿੰਟ ਲਖੇ ਵੇ ਜਦ ਫਿਰ ਗੱਡੀ ਉਹਨਾਂ ਲਵੇ ਲਾ ਕੇ ਕੱਢੇ ਵਿਚਾਰੇ, ਉਹ ਉਹ ਤਾਂ ਜਦੇ ਡੈਡ ਮੰਗਦੇ ਵਿਚਾਰੇ ਬਸ।
ਕੀ ਨਾਮ ਕੀ ਕੀ ਤੀ ਵੀਰੇ ਮੁੰਡਿਆਂ ਦਾ?
ਨਾਮ ਦਾ ਕਹਿੰਦੇ ਇੱਕ ਹਰਦੀਪ ਸਿੰਘ ਦਾ, ਇੱਕ ਤਾਂ ਗੱਗੂ ਕਹਿੰਦੇ, ਇੱਕ ਕਮਲ।